ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੁੰਡਾ ਪਿੰਡ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਮੀਟਿੰਗ ਕੀਤੀ ਗਈ ਆ। ਗੱਲਬਾਤ ਕਰਦੇ ਆ ਸੁਲੱਖਣ ਸਿੰਘ ਤੁੜ ਸਾਹਿਬ ਨਾਲ। ਹਾਂਜੀ ਤੁੜ ਸਾਹਿਬ।
ਹਾਂਜੀ, ਅੱਜ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਮੀਟਿੰਗ ਪਿੰਡ ਮੁੰਡਾ ਪਿੰਡ ਦੇ ਵਿੱਚ ਲਾਈ ਆ। ਚੌਵੀ ਤਰੀਕ ਨੂੰ ਜੋ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਦਿਨ ਜਲੰਧਰ ਦੇਸ਼ ਭਗਤ ਯਾਦਗਾਰ ਗਦਰੀ ਬਾਬਿਆਂ ਦੇ ਵਿਹੜੇ ਵਿੱਚ ਦੇ ਵਿੱਚ ਮਨਾ ਰਹੇ ਆ, ਤੇ ਜਿੱਥੇ ਅਸੀਂ ਦਿਨ ਮਨਾ ਰਹੇ ਹਾਂ, ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਉੱਥੇ ਨਾਲ ਹੀ ਜਿਹੜੀ ਸਾਡੀ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਸਾਡੇ ਨੌਜਵਾਨਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਵੀ ਮੇਰੀ ਸਰਕਾਰ ਪੰਜਾਬ ਦੇ ਵਿੱਚ ਬਣ ਗਈ ਤੇ ਸਭ ਤੋਂ ਪਹਿਲਾਂ ਜਿਹੜਾ ਹਰਾ ਪੈਨ ਆ ਨੌਜਵਾਨਾਂ ਨੂੰ ਨੌਕਰੀਆਂ ਦੇਣ ਵਾਸਤੇ ਚੱਲੇਗਾ। ਤੇ ਉਹ ਰੁਜ਼ਗਾਰ ਦੀ ਮੰਗ ਨੂੰ ਲੈ ਕੇ ਅਸੀਂ ਤਾਂ ਜਲੰਧਰ ਜਿਹੜਾ ਦੇਸ਼ ਭਗਤ ਯਾਦਗਾਰ ਹਾਲ ਆ, ਨਾਲ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਦਿਨ ਮਨਾਵਾਂਗੇ, ਨਾਲ ਹੀ ਨੌਜਵਾਨਾਂ ਦੇ ਰੁਜ਼ਗਾਰ ਦੀ ਮੰਗ ਕਰਾਂਗੇ। ਤੇ ਨਾਲ ਜਿਹੜਾ ਲਗਾਤਾਰ ਨਸ਼ਾ ਜਿਹੜਾ ਸਰਕਾਰ ਫੋਕੇ ਦਾਅਵੇ ਕਰ ਰਹੀ ਆ ਵੀ ਇੰਨੀ ਤਰੀਕ ਤੋਂ ਬਾਅਦ ਜਿਹੜਾ ਨਸ਼ਾ ਵਾ ਬੰਦ ਹੋ ਜਾਣਾ, ਇੰਨੀ ਤਰੀਕ ਤੋਂ ਬਾਅਦ ਨਸ਼ਾ ਬੰਦ ਹੋ ਜਾਣਾ, ਨਸ਼ਾ ਜਿਹੜਾ ਵਾ ਅਸੀਂ ਮੁਹਿੰਮ ਚਲਾਈ ਆ, ਨਸ਼ਾ ਜਿਹੜਾ ਪਿੰਡਾਂ ਦੇ ਵਿੱਚ ਬੰਦ ਹੋ ਗਿਆ। ਪਰ ਉਹ ਵੀ ਸਰਕਾਰ ਨੂੰ ਦੱਸਣ ਜਾਣਾ ਵੀ ਲਗਾਤਾਰ ਨਸ਼ਾ ਜਿਹੜਾ ਵੱਡੇ ਮਗਰਮੱਛ ਆ ਉਹ ਲਗਾਤਾਰ ਨਸ਼ਾ ਵੇਚ ਰਹੇ ਆ, ਤੇ ਸਰਕਾਰ ਦੀ ਜਿਹੜੀ ਪੁਲਿਸ ਆ ਉਹ ਛੋਟੇ-ਮੋਟੇ ਜਿਹੜੇ ਪਿੰਡਾਂ ਦੇ ਵਿੱਚ ਕਿ ਨਸ਼ੇ ਦੇ ਆਦੀ ਲੋਕ ਆ, ਜਿਹੜੇ ਇੱਕ ਦੋ ਪੁੜੀਆਂ ਵੇਚ ਕੇ ਆਪਣੇ ਨਸ਼ੇ ਦੀ ਪੂਰਤੀ ਨੂੰ ਪੂਰਾ ਕਰਦੇ ਆ, ਉਹਨਾਂ ਲੋਕਾਂ ਦੇ ਪਰਚੇ ਦਰਜ ਕਰਕੇ ਸਰਕਾਰ ਜਿਹੜੀ ਆਪਣੀ ਮੁਹਿੰਮ ਆ ਅਖਬਾਰਾਂ 'ਚ ਖਬਰਾਂ ਦੇ ਕੇ ਲੋਕਾਂ ਨੂੰ ਵਿਖਾ ਰਹੀ ਆ ਕਿ ਅਸੀਂ ਜਿਹੜੀ ਨਸ਼ੇ ਦੀ ਮੁਹਿੰਮ ਚਲਾਈ ਆ। ਜੇ ਗਰਾਊਂਡ ਲੈਵਲ ਤੇ ਵੇਖੋ, ਅਸੀਂ ਆ ਖਡੂਰ ਸਾਹਿਬ ਹਲਕੇ ਤੋਂ ਮੀਟਿੰਗ ਕਰ ਰਹੇ, ਮੁੰਡਾ ਪਿੰਡ ਖਡੂਰ ਸਾਹਿਬ ਹਲਕੇ ਦਾ ਪਿੰਡ ਆ ਸਾਡਾ, ਮਨਜਿੰਦਰ ਸਿੰਘ ਲਾਲਪੁਰਾ ਐਮ ਐਲ ਏ ਆ, ਉਹਦੇ ਗਵਾਂਢੀ ਪਿੰਡ ਵੀ ਤੁਸੀਂ ਵੇਖ ਲਓ ਜਿੰਨੇ ਵੀ, ਹਰ ਪਿੰਡ ਦੇ ਵਿੱਚ ਜਿਹੜਾ ਨਸ਼ਾ ਵਾ ਸ਼ਰੇਆਮ ਵਿਕ ਰਿਹਾ। ਕੋਈ ਪਿੰਡ ਇੱਦਾਂ ਦਾ ਨਹੀਂਗਾ ਵੀ ਜਿਹੜੇ ਪਿੰਡ ਦੇ ਵਿੱਚ ਨਸ਼ਾ ਨਾ ਵਿਕਦਾ ਹੋਵੇ, ਸਾਰਿਆਂ ਪਿੰਡਾਂ ਦੇ ਵਿੱਚ ਸ਼ਰੇਆਮ ਜਿਹੜਾ ਨਸ਼ਾ ਵਾ ਉਹ ਵਿਕ ਰਿਹਾ। ਕੱਲ੍ਹ ਹੀ ਤੁਸੀਂ ਮਜੀਠੇ ਹਲਕੇ ਦੇ ਵਿੱਚ ਵੇਖਿਆ ਵੀ ਜਿਹੜੇ ਕਾਫੀ ਲੋਕਾਂ ਦੀਆਂ, ਨੌਜਵਾਨਾਂ ਦੀਆਂ ਜਿਹੜੀਆਂ ਮੌਤਾਂ ਹੋਈਆਂ, ਉੱਥੇ ਸਰਕਾਰ ਜਦੋਂ ਨਹੀਂ ਸੀ ਸੱਤਾ ਦੇ ਵਿੱਚ, ਜਦੋਂ ਕੈਪਟਨ ਸਰਕਾਰ ਦੇ ਸੱਤਾ ਦੇ ਵਿੱਚ ਹੀ, ਉਦੋਂ ਇਹੋ ਮੁੱਖ ਮੰਤਰੀ ਜਿਹੜਾ ਆਪਾਂ ਇਹਦਾ ਵੀਡੀਓ ਪੁਰਾਣੀਆਂ ਕੱਢ ਕੇ ਵੇਖੋ ਤੁਸੀਂ ਵੀ ਕਿਹੜੇ ਤਰੀਕੇ ਦੇ ਨਾਲ ਸਰਕਾਰਾਂ ਤੇ ਇਹਨਾਂ ਤੰਜ ਕੱਸੇ ਵੀ ਇਹਨਾਂ ਇੱਥੋਂ ਤੱਕ ਵੀ ਜਿਹੜਾ ਮੁੱਖ ਮੰਤਰੀ ਆ ਕੈਪਟਨ ਉਸ ਸਮੇਂ ਦਾ, ਇਹ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਤੇ ਅੱਜ ਜਿਹੜੀ ਸਰਕਾਰ ਦੇ ਆ ਜਿਹੜਾ ਵਾ ਉਹ ਵੀ ਤੁਸੀਂ ਵੇਖ ਰਹੇ ਜੋ ਵੀ ਹਾਥੀ ਦੇ ਵਾਂਗੂ ਜਿਹੜੇ ਦੰਦ ਆ ਉਹ ਵਿਖਾਉਣ ਵਾਸਤੇ ਹੋ ਰਿਹਾ ਤੇ ਖਾਣ ਜਿਹੜੇ ਖਾਣ ਵਾਲੇ ਹੋ ਰਿਹਾ। ਇਹ ਸਾਡੀ ਸਰਕਾਰ ਜਿਹੜੀ ਭਗਵੰਤ ਮਾਨ ਦਾ ਹਾਲ ਆ। ਇਹ ਅਸੀਂ ਆ ਨੌਜਵਾਨਾਂ ਵੱਲੋਂ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਬੇਰੁਜ਼ਗਾਰ ਨੌਜਵਾਨਾਂ ਨੂੰ ਇਕੱਠਿਆਂ ਕਰਕੇ ਸਰਕਾਰ ਦੇ ਗਲ ਦੇ ਹੱਡੀ ਬਣਾਵਾਂਗੇ ਕਿ ਨੌਜਵਾਨਾਂ ਨੂੰ ਰੁਜ਼ਗਾਰ ਜਿਹੜਾ ਦਵਾ ਕੇ ਹਟਾਂਗੇ। ਜਿੰਨਾ ਚਿਰ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਓਨਾ ਚਿਰ ਨੌਜਵਾਨਾਂ ਨੂੰ ਸੰਘਰਸ਼ ਦੇ ਮੈਦਾਨ ਵਿੱਚ ਲਗਾਤਾਰ ਲੈ ਕੇ ਜਾਵਾਂਗੇ। ਧੰਨਵਾਦ।